ਤਾਂ ਹਾਂਜੀ ਸਾਥੀਓ, ਹਾਜ਼ਰ ਹਾਂ ਤੁਹਾਡੇ ਆਪਣੇ YouTube channel ETT New Update with Goldy ਤੇ ਸਵਾਗਤ ਕਰਦਾ ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸਾਥੀਓ। ਤੇ ਥੰਬਨੇਲ ਤੁਸੀਂ ਦੇਖ ਲਿਆ ਹੋਣਾ। ਅਜੇ ਕੱਲ੍ਹ ਪਰਸੋਂ ਦੀ ਗੱਲ ਹੈ, ਪਰਸੋਂ ਚੌਥ ਦੀ ਗੱਲ ਹੈ, ਮੈਂ ਜਿਹੜੀ ਸੀਗੀ ਕਿ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਲੁਧਿਆਣਾ ਜਿਮਨੀ ਚੋਣਾਂ ਜਿੱਤਣ ਤੇ ਕੀ ਅਸਰ ਹੋ ਸਕਦਾ ਆਪਣੇ ETT 5994 BACKLOG ਦੀ ਲਿਸਟ ਤੇ। ਤੇ ਤੁਸੀਂ ਉਹ ਭਲੀ ਭਾਂਤੀ ਹੁਣੇ ਥੋੜ੍ਹੀ ਦੇਰ ਪਹਿਲੇ ਹੀ ਜਿਹੜਾ ਕੀ ਹੈ ਸਿੱਖਿਆ ਸਕੱਤਰ ਜੀ ਨਾਲ ਆਪਣੀ ਯੂਨੀਅਨ ਦੀ ਮੀਟਿੰਗ ਹੋਈ ਹੈ, ਉਹ ਸੁਣ ਲਿਆ ਹੋਣਾ। ਤਾਂ ਤੁਹਾਨੂੰ ਮੈਨੂੰ ਲੱਗਦਾ ਯਕੀਨ ਹੋ ਗਿਆ ਹੋਣਾ ਕਿ ਜਿਹੜੀ ਜਾਣਕਾਰੀ ਸੀ ਔਥੈਂਟਿਕ ਸੀ, ਜਿਹਦਾ ਸਿੱਟਾ ਤੁਹਾਨੂੰ ਅੱਜ ਦੇਖਣ ਨੂੰ ਵੀ ਮਿਲ ਗਿਆ। ਠੀਕ ਹੈ, ਬਹੁਤ ਹੀ ਮਾੜੀ ਮੰਦਭਾਗੀ ਗੱਲ ਹੈ ਕਿ ਬਈ ਲੁਧਿਆਣਾ ਜਿੱਤਣ ਤੋਂ ਬਾਅਦ ਇਹਨਾਂ ਨੇ ਜੋ ਕਰਕੇ ਦਿਖਾਣਾ ਸੀ, ਉਹਦਾ ਜਿਹੜਾ ਅਸਰ ਹੈ ਉਹ ਅੱਜ ਦਿਖਣਾ ਸਟਾਰਟ ਹੋ ਗਿਆ ਹੈ। ਤਾਂ ਸਾਥੀਓ, ਤੁਸੀਂ ਸਮਝ ਸਕਦੇ ਹੋ ਇਸ ਗੱਲ ਨੂੰ ਵੀ ਜਿਹੜੀ ਸਰਕਾਰ ਹੈ ਉਹ ਇਹਨਾਂ ਪੋਸਟਾਂ ਨੂੰ ਕਿੱਥੇ ਤੱਕ ਲੈ ਕੇ ਜਾਣਾ ਚਾਹੁੰਦੀ ਹੈ। ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਜੇਕਰ ਆਪਣਾ ਇਕੱਠ ਇੱਦਾਂ ਰਿਹਾ 40-50 ਜਣਿਆਂ ਦਾ 3500 ਪੋਸਟਾਂ ਵਾਸਤੇ, ਤਾਂ ਸਾਥੀਓ ਬੈਕਲੋਗ ਤੁਹਾਨੂੰ ਨਹੀਂ ਵਿਖਣਾ, ਨਹੀਂ ਵਿਖਣਾ, ਇਸ 2027 ਤੱਕ ਵੀ ਨਹੀਂ ਵਿਖਣਾ। ਇਹ ਗੱਲ ਕੌੜੀ ਜ਼ਰੂਰ ਲੱਗੂਗੀ। ਮੇਰੇ ਵੀਡੀਓ ਦੇ ਵਿੱਚ ਕਮੈਂਟ ਵੀ ਲੋਕੀ ਗਲਤ ਆ ਕੇ ਪਾਣਗੇ ਵੀ ਬੈਕਲੋਗ ਮਿਲਣਾ ਸੀ ਤੇ ਬੈਕਲੋਗ ਇਹਨੇ ਖੁਦ ਨੇ ਮੰਨਿਆ ਸੀ ਵੀ ਮੈਂ ਖੁਦ ਮੰਨਿਆ ਸੀ ਬੈਕਲੋਗ ਮਿਲਣਾ ਹੈ। ਸਾਥੀਓ, ਮੇਰੀ ਇੱਕ ਇੱਕ ਵੀਡੀਓ ਦੇਖ ਲਿਓ, ਬੈਕਲੋਗ ਮਿਲਣ ਦਾ ਜ਼ਿਕਰ ਕੀਤਾ ਹੋਏਗਾ, ਲੇਕਿਨ ਜੇ ਮੈਂ ਬੈਕਲੋਗ ਮਿਲਣ ਦਾ ਜ਼ਿਕਰ ਕੀਤਾ ਹੈ ਨਾ, ਤਾਂ ਉਹ ਤੁਸੀਂ ਦੇਖੋ ਵੀ ਨਾਲ ਦੀ ਨਾਲ ਮੈਂ ਇਹੀ ਗੱਲ ਕਹੀ ਹੈ ਵੀ ਬੈਕਲੋਗ ਮਿਲਣਾ ਜ਼ਰੂਰ ਹੈ, ਮਿਲਣਾ ਤੁਹਾਡੇ ਸਦਕਾ ਹੀ ਹੈ, ਤੁਹਾਡੇ ਇਕੱਠ ਦੇ ਸਦਕਾ ਹੀ ਹੈ। ਜੇਕਰ ਤੁਸੀਂ ਇਕੱਠ ਨਹੀਂ ਕਰਦੇ ਤਾਂ ਬੈਕਲੋਗ ਠੰਡੇ ਬਸਤੇ ਵਿੱਚ ਜਾਣ ਨੂੰ ਸੋਚ ਰਿਹਾ ਜਾਂ 2027 ਦੀਆਂ ਵੋਟਾਂ ਤੱਕ ਲਿਜਾਣ ਨੂੰ ਸੋਚਦੇ ਹੈ, ਜਿੱਥੋਂ ਇਹਨਾਂ ਨੂੰ ਲਾਹਾ ਲੈਣਾ ਇਹਨਾਂ ਨੇ। ਤਾਂ ਸਾਥੀਓ, ਅੱਜ ਦੀ ਮੀਟਿੰਗ ਦਾ ਜਿਹੜਾ ਸਿੱਟਾ ਸੀਗਾ ਤੁਸੀਂ ਸੁਣ ਲਿਆ ਵੀ ਸਿੱਖਿਆ ਸਕੱਤਰ ਨੇ ਕਿਹਾ ਤੁਹਾਡਾ ਕੰਮ ਲੰਬਾ ਹੈ, ਟਾਈਮ ਲੱਗ ਜੂਗਾ। ਸਿੱਧਾ ਹਿਸਾਬ ਹੈ ਵੀ ਪਿੱਛੋਂ ਸਰਕਾਰ ਦੇ ਡੰਡਾ ਹੋਏਗਾ ਤਾਂ ਕੰਮ ਹੋਊਗਾ, ਅਦਰਵਾਈਜ਼ ਨਹੀਂ ਹੋਊਗਾ। ਸੋ ਇਹੀ ਜਿਹੜੀ ਕਿ ਮੈਂ ਇੱਕ ਵੀਡੀਓ ਲੈ ਕੇ ਆਇਆ ਸੀ ਤੁਹਾਡੇ ਤੱਕ, ਜਾਣਕਾਰੀ ਆਈ ਸੀ ਵੀ ਮੈਨੂੰ ਲੱਗਿਆ ਦੇਣੀ ਚਾਹੀਦੀ ਹੈ। ਕਿਉਂ? ਕਿਉਂਕਿ ਮੇਰੀ ਤੁਸੀਂ ਲੁਧਿਆਣਾ ਜਿਮਨੀ ਚੋਣਾਂ ਵਾਲੀ ਵੀਡੀਓ ਪਿੱਛੇ ਚੱਕ ਕੇ ਵੇਖ ਲਿਆ ਜੇ ਤੇ ਮੈਂ ਇਹ ਗੱਲ ਤੁਹਾਨੂੰ ਕਹੀ ਸੀ। ਠੀਕ ਹੈ, ਤੇ ਅੱਜ ਤਾਂ ਹੀ ਜਿਹੜਾ ਥੰਬਨੇਲ ਦੇ ਉੱਪਰ ਦੱਸਿਆ ਗਿਆ ਵੀ ਅੱਜ ਦੀ ਮੀਟਿੰਗ ਦਾ ਸਿੱਟਾ ਜੋ ਹੋਇਆ, ਜੋ ਕਿਹਾ ਸੀ ਹੋਇਆ ਸੱਚ, ਲੁਧਿਆਣਾ ਜਿੱਤਣ ਦਾ ਅਸਰ। ਇਹ ਲੁਧਿਆਣਾ ਜਿੱਤਣ ਦਾ ਅਸਰ ਹੈ ਸਾਥੀਓ।
ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਉਹਨਾਂ ਨੇ ਕਹਿ ਤਾ ਵੀ ਤੁਹਾਡਾ ਜਿਹੜਾ ਬੈਕਲੌਗ ਦਾ ਪ੍ਰੋਸੈਸ ਹੈ, ਕਾਫੀ ਲੰਬਾ ਪ੍ਰੋਸੈਸ ਹੈ। ਕਹਿਣ ਦਾ ਭਾਵ ਹੈ ਅਜੇ ਉਹਨਾਂ ਨੇ ਕੁਝ ਨਹੀਂ ਕੀਤਾ। ਜੋ ਫਾਈਲਾਂ ਜਿੱਥੇ ਪਈਆਂ ਸੀਗੀਆਂ, ਉੱਥੇ ਹੀ ਪਈਆਂ ਨੇ, ਕੋਈ ਤੁਹਾਡਾ ਕੰਮ ਨਹੀਂ ਹੋ ਰਿਹਾ। ਈਵਨ ਕਿ ਨੋਟ ਜੁਆਇਨਿੰਗ ਜਿਹੜਾ ਵੀ ਡਾਟਾ ਆਪਾਂ ਮੰਨ ਕੇ ਚੱਲੀਏ, ਇਹਨਾਂ ਨੇ ਕਿਹਾ ਸੀ ਤੁਹਾਨੂੰ ਹਫਤੇ ਦੇ ਵਿੱਚ ਵਿੱਚ ਕੁਝ ਵੇਖਣ ਨੂੰ ਮਿਲੇਗਾ, ਉਹ ਵੀ ਅਜੇ ਤੱਕ ਨਹੀਂ ਮਿਲਿਆ। ਕਿਉਂ ਨਹੀਂ ਮਿਲਿਆ? ਕਿਉਂਕਿ ਘਰਾਂ ਦੇ ਵਿੱਚ ਸਾਥੀ ਬੈਠੇ ਆ। ਤੇ ਜੇ 3300 3400 ਬੰਦੇ ਨੇ ਲੱਗਣਾ ਹੈ, ਤਾਂ 3300 3400 ਬੰਦੇ ਨੂੰ ਭਾਈ ਬਾਹਰ ਆਉਣਾ ਪੈਣਾ ਹੈ, ਠੀਕ ਹੈ। ਇਹਨਾਂ ਨੂੰ ਜਿਹੜਾ ਹਸ਼ਰ ਹੈ, ਉਸ ਤਰ੍ਹਾਂ ਦਾ ਕਰਕੇ ਵਿਖਾਉਣਾ ਪੈਣਾ ਹੈ, ਜਿਸ ਤਰ੍ਹਾਂ ਪਿੱਛੇ ਕੀ ਭਰਤੀਆਂ ਜਿਹੜੀਆਂ ਹੋਈਆਂ ਨੇ ਜਾਂ ਜਿਹੜੇ ਪ੍ਰੋਟੈਸਟ ਹੋਏ ਨੇ, ਉੱਦਾਂ ਦੇ ਪ੍ਰੋਟੈਸਟ ਲਗਾ ਕੇ ਦਿਖਾਣੇ ਪੈਣੇ ਹੈ। ਸੋ ਸਾਥੀਓ, ਜੇਕਰ ਚੈਨਲ ਤੇ ਨਵੇਂ ਹੋ ਤਾਂ ਪਿਛਲੀਆਂ ਮੇਰੀਆਂ ਵੀਡੀਓ ਚੱਕ ਕੇ ਦੇਖ ਲਿਆ ਜੇ, ਜਿਹੜੀ ਆ ਲੁਧਿਆਣਾ ਜਿੱਤਣ ਬਾਰੇ ਮੈਂ ਦੱਸੀ ਹੋਈ ਹੈ, ਉਹ ਸੱਚ ਹੋ ਗਈ ਇਹ ਗੱਲ। ਤੁਹਾਨੂੰ ਅੱਜ ਯੂਨੀਅਨ ਨੇ ਵੀ ਦੱਸਤਾ ਹੈ ਕਿ ਵੀ ਆਪਣਾ ਜਿਹੜਾ ਬੈਕਲੌਗ ਹੈ, ਉਹ ਅਜੇ ਦੇਣ 'ਚ ਖੁਸ਼ ਨਹੀਂ ਹੈਗੀ ਸਰਕਾਰ ਜਾਂ ਡਿਪਾਰਟਮੈਂਟ ਤੋਂ। ਇਹ ਲੈਣਾ ਤੁਸੀਂ ਆਪਦੀ ਜਿੱਦ ਨਾਲ ਹੈ, ਦਿੱਤੀਆਂ ਹੋਈਆਂ ਪੋਸਟਾਂ ਨੇ, ਇਹ ਤੁਸੀਂ ਲੈਣੀਆਂ ਨੇ, ਠੀਕ ਹੈ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਦਿਓ। ਆਉਣ ਵਾਲੀ ਜਿੰਨੀ ਵੀ ਅਪਡੇਟ ਹੋਏਗੀ, ਕੋਈ ਵੀ ਅੰਦਰ ਵਾਲੀ ਹੋਰ ਅਪਡੇਟ ਹੋਏਗੀ, ਤਾਂ ਉਹ ਤੁਹਾਨੂੰ ਦੇ ਦਿੱਤੀ ਜਾਏਗੀ। ਇੱਕ ਗੱਲ ਹੋਰ ਹੈ ਵੀ ਜਿਹੜੀਆਂ ਇਹਨਾਂ ਨੇ 26 ਜੂਨ ਦੀਆਂ ਸਾਰੀਆਂ ਮੀਟਿੰਗਾਂ ਸੀਗੀਆਂ, ਕੈਂਸਲ ਕਰਕੇ ਤੇ ਸਿੱਖਿਆ ਸਕੱਤਰ ਨਾਲ ਕਰਵਾਤੀਆਂ ਤੇ ਆਪਣੇ ਜਿਹੜੀਆਂ ਨੇ ਮੇਬੀ ਉਹ ਨੈਕਸਟ ਮੰਥ ਦੇ ਵਿੱਚ ਜਿਹੜੀਆਂ ਹੈ ਜੁਲਾਈ ਵਿੱਚ ਪਾਤੀਆਂ ਨੇ ਵੀ ਹੋਏਗੀ। ਬਟ ਉਹ ਸਾਥੀਓ, ਸਿੱਧੀ ਸਪਸ਼ਟ ਗੱਲ ਹੈ, ਉਹ ਨਹੀਂ ਹੋਣੀ। ਇਹ ਮੀਟਿੰਗਾਂ ਦੇਣਗੇ ਤੇ ਇਹ ਮੀਟਿੰਗਾਂ ਤੋਂ ਭੱਜਣਗੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਸੱਤ-ਸੱਤ ਮੀਟਿੰਗਾਂ ਦੇਣ ਤੋਂ ਬਾਅਦ ਜਿਹੜਾ ਕੀ ਹੈ, ਇਹ ਭੱਜ ਚੁੱਕੇ ਨੇ ਆਪਦੀਆਂ ਮੀਟਿੰਗਾਂ ਤੋਂ, ਠੀਕ ਹੈ। ਤੇ ਇਹ ਹੱਕ ਜਿਹੜੇ ਹੈ ਤੁਹਾਨੂੰ ਗਰਾਊਂਡ ਲੈਵਲ ਤੇ ਆ ਕੇ ਹੀ ਮਿਲਣੇ ਹੈ। ਇਸ ਕਰਕੇ ਤੁਹਾਨੂੰ ਬੇਨਤੀ ਹੈ, ਜੋ ਤਰੀਕ 29 ਜੂਨ ਦਾ ਜਿਹੜਾ ਪ੍ਰੋਟੈਸਟ ਰੱਖਿਆ ਗਿਆ, ਉਲੀਕਿਆ ਗਿਆ, ਉਹਦੇ ਵਿੱਚ ਸ਼ਮੂਲੀਅਤ ਕਰੋ। ਯੂਨੀਅਨ ਨੇ ਬੇਨਤੀ ਕੀਤੀ ਹੈ, ਦੋ ਦੋ ਸੂਟ ਨਾਲ ਲੈ ਕੇ ਆਓ, ਤਾਂ ਇਹ ਜਾਣੇ ਪੈਣੇ ਹੈ। ਉਦੋਂ ਬਿਨਾਂ ਕੋਈ ਹੱਲ ਨਹੀਂ। ਜੇ 30 ਜੁਲਾਈ ਤੋਂ ਪਹਿਲੇ ਪਹਿਲੇ ਜਾਂ ਜੁਲਾਈ ਦੇ ਵਿੱਚ ਤੁਸੀਂ ਸਕੂਲਾਂ ਵਿੱਚ ਜਾਣਾ ਹੈ, ਤੁਹਾਨੂੰ ਨਿਕਲਣਾ ਪੈਣਾ ਹੈ। ਕੋਈ ਹੱਲ ਨਹੀਂ, ਕੋਈ ਰਸਤਾ ਨਹੀਂ। ਸੋ ਹੰਭਲਾ ਮਾਰ ਕੇ ਨਿਕਲੋ, 2-4 ਦਿਨ ਦੀ ਗੱਲ ਹੈ ਤੇ ਤੁਹਾਨੂੰ ਕੁਛ ਨਾ ਕੁਛ ਫਿਰ ਵੇਖਣ ਨੂੰ ਮਿਲ ਸਕਦਾ ਹੈ। ਅਦਰਵਾਈਜ਼ ਇਹਨਾਂ ਨੂੰ ਹੁਣ ਕੋਈ ਮਤਲਬ ਨਹੀਂ ਹੈ, ਇਹਨਾਂ ਨੇ ਚੋਣਾਂ ਜਿੱਤ ਲਈਆਂ ਨੇ। ਇਹਨਾਂ ਨੂੰ ਇਹ ਹੈ ਵੀ ਸਾਡਾ ਕੰਮ ਬਣਿਆ ਪਿਆ, ਟੌਪ ਕਲਾਸ ਹੈ, ਸਾਨੂੰ ਕਿਧਰੇ ਵੀ ਹਰਾ ਨਹੀਂ ਸਕਦੇ ਇਹ, ਜਿੰਨਾ ਮਰਜ਼ੀ ਜ਼ੋਰ ਲਾਉਣ। ਤੇ ਸਾਥੀਓ, ਆਉਣ ਵਾਲੀ ਇੱਕ ਗੱਲ ਯਾਦ ਰੱਖਿਆ ਜੇ, 2027 ਦੀਆਂ ਚੋਣਾਂ, ਕਾਂਗਰਸ ਬਿਲਕੁਲ ਪਿਛੜ ਚੁੱਕੀ ਹੈ, ਕਾਂਗਰਸ ਨੂੰ ਵੋਟ ਦੇ ਕੇ ਲੋਕ ਰਾਜੀ ਨਹੀਂ। ਬੀਜੇਪੀ ਆ ਗਈ ਤਾਂ ਕੀ ਹੋਣਾ ਤੁਹਾਨੂੰ ਵੀ ਪਤਾ ਹੈ। ਬੀਜੇਪੀ ਇੰਨੀ ਜਲਦੀ ਆਉਣ ਵਾਲੀ ਨਹੀਂ। ਜੋ ਲੁਧਿਆਣੇ ਵਿੱਚ ਇਹਨਾਂ ਨੇ ਕੀਤਾ, ਜੇ ਇਹ ਚੀਜ਼ ਕਰਤੀ ਇਹਨਾਂ ਨੇ ਪੰਜਾਬ ਵਿੱਚ ਬਾਅਦ ਵਿੱਚ, ਸਾਥੀਓ, ਮੰਨਦੇ ਆ ਕਿ 92 ਸੀਟਾਂ ਨਾ ਸਹੀ, ਜੇ 60-70 ਵੀ ਲੈ ਗਏ ਤਾਂ ਸਰਕਾਰ ਤਾਂ ਇਹਨਾਂ ਦੀ ਆ ਜਾਣੀ ਹੈ।
ਠੀਕ ਹੈ ਨਾ? ਕੁਛ MLA ਡਿੱਗਣਗੇ, ਕੁਛ MLA ਡਿੱਗਣਗੇ ਤਾਂ ਇਹਦਾ ਮਤਲਬ ਇਹ ਥੋੜ੍ਹੀ ਸਰਕਾਰ ਡੇਗ ਲੈਣਗੇ। ਤਾਂ ਸਾਥੀਓ, ਆਪਾਂ ਚਾਹੁੰਦੇ ਹਾਂ ਇਹਨਾਂ ਦੇ ਸਾਰੇ ਦੇ ਸਾਰੇ MLA ਆਪਾਂ ਡੇਗੀਏ, ਭੰਡੀ ਪ੍ਰਚਾਰ ਪੂਰਾ ਰੱਖੀਏ ਤੇ ਜਿਹੜੀ ਅਗਲੀ ਰਣਨੀਤੀ ਹੈ ਉਹ ਯੂਨੀਅਨ ਦੇ ਮੁਤਾਬਿਕ ਬਣਾ ਕੇ ਚੱਲੀਏ, ਤਾਂ ਕਿ ਆਉਣ ਵਾਲਾ ਜਿਹੜਾ ਪ੍ਰੋਟੈਸਟ ਹੈ ਉਹ ਥੋੜ੍ਹਾ ਜਿਹਾ ਤਿੱਖਾ ਹੋ ਕੇ ਤੇ ਆਪਣੇ ਜਿਹੜੀ ਹੱਕੀ ਮੰਗਾਂ ਨੇ ਉਹਨਾਂ ਨੂੰ ਆਪਾਂ ਲੈ ਸਕੀਏ। ਮੇਨ ਮੁੱਦਾ ਸਿਰਫ ਆਪਣੀ ਹੱਕੀ ਮੰਗਾਂ ਦਾ ਹੈ। ਆਪਾਂ ਨੂੰ ਕੋਈ ਸਰਕਾਰ ਦੇ ਦੇਵੇ, ਠੀਕ ਹੈ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਤੰਗ ਬੇਰੋਜ਼ਗਾਰ ਹੁੰਦਾ ਹੈ, ਬਸ ਮੇਨ ਮੁੱਕਦੀ ਗੱਲ ਇਹ ਹੈ। ਸੋ ਸਾਥੀਓ, ਜੇ ਜਾਣਕਾਰੀ ਚੰਗੀ ਲੱਗੀ ਹੋਵੇ, ਲਾਈਕ ਕਰ ਦਿਆ ਜੇ ਵੀਡੀਓ ਨੂੰ, ਸ਼ੇਅਰ ਕਰ ਦਿਆ ਜੇ ਲਿੰਕ ਨੂੰ ਤੇ ਚੈਨਲ ਸਬਸਕ੍ਰਾਈਬ ਕਰ ਲਓ, ਤਾਂ ਕਿ ਆਉਣ ਵਾਲੀ ਹਰ ਅਪਡੇਟ ਜਿਹੜੀ ਹੈ ਤੁਹਾਨੂੰ ਦਿੱਤੀ ਜਾ ਸਕੇ, ਆਥੈਂਟਿਕ ਅਪਡੇਟ ਜਿਹੜੀ ਕਿ ਤੁਹਾਡੇ ਤੱਕ ਪੁੱਜਦਾ ਕੀਤੀ ਜਾ ਸਕੇ। ਔਰ ਇੱਕ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਰਿਕੁਐਸਟ ਬੇਨਤੀ ਕਰਨਾ ਚਾਹਾਂਗਾ, ETT cadre, NTT, master cadre, PSSSB, Punjab ਪਟਵਾਰੀ, ਜੋ ਵੀ ਤਰ੍ਹਾਂ ਦੇ ਗਰੁੱਪ ਸੀ ਦੀਆਂ ਵੈਕੈਂਸੀਆਂ ਨੇ, ਉਸ ਸੰਬੰਧਿਤ ਜਿਹੜੀ ਪੰਜਾਬੀ ਦੀ ਇੱਕ ਪੇਪਰ, ਦੋ ਪੇਪਰ, ਦੋਨਾਂ ਦੀ ਜਿਹੜੀ ਤਿਆਰੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲੇਗੀ ਇਸ ਚੈਨਲ ਤੇ। ਤੇ ਜੇਕਰ ਤੁਸੀਂ ਇਸ ਚੈਨਲ ਨੂੰ ਇੰਟਰਸਟਿਡ ਹੋ ਇਸ ਤਿਆਰੀ ਨੂੰ ਕਰਨ ਵਾਸਤੇ, ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਅਗਰ ਜੇ ਕੋਈ ਤੁਹਾਡਾ ਫਰੈਂਡ ਸਰਕਲ ਵਿੱਚ ਕੋਈ ਕਰਨਾ ਚਾਹੁੰਦਾ ਹੈ, ਤਾਂ ਉਹਦੇ ਤੱਕ ਇਹ ਲਿੰਕ ਸ਼ੇਅਰ ਕਰ ਦਿਓ, ਤਾਂ ਕਿ ਉਹ ਜਿਹੜਾ ਜੁਆਇਨ ਕਰ ਸਕੇ ਅਤੇ ਇਸ ਦਾ ਲਾਭ ਲੈ ਸਕੇ। ਬਿਲਕੁਲ ਫ੍ਰੀ ਕੋਚਿੰਗ ਹੈ, ਕੋਈ ਪੈਸਾ ਨਹੀਂ ਲਿੱਤਾ ਜਾਏਗਾ। ਸੋ ਸਾਥੀਓ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਚਲੋ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ ਸਾਥੀਓ।